ਦੇਖੋ, ਪਹਿਲਾਂ ਸਟਾਰਟਿੰਗ ਦੇ ਵਿੱਚ ਸਾਡਾ ਕੁਰਕੁਰੇ ਬਰਗਰ ਵਾਇਰਲ ਹੋਇਆ ਸੀਗਾ।
ਹੂੰ ਹੂੰ
ਉਹ ਸੀਗਾ ਫਰਾਈ ਬਰਗਰ, ਮਤਲਬ ਅਲਟੀਮੇਟਲੀ ਤਵੇ ਵਾਲੇ ਬਰਗਰ ਲੋਕਾਂ ਨੇ ਬਹੁਤ ਖਾਧੇ, ਨਿਊਡਲ ਬਰਗਰ ਵੀ ਖਾਧੇ।
ਹੂੰ
ਜਦੋਂ ਕੁਰਕੁਰੇ ਬਰਗਰ ਆਇਆ, ਲੋਕਾਂ 'ਚ ਬਹੁਤ ਕਰੇਜ਼ ਆਇਆ ਕਿ ਯਾਰ ਇੱਕ ਫਰਾਈ ਬਰਗਰ ਦੇਖੀਏ ਜਾ ਕੇ। ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ that time.
ਹੂੰ
ਅਤੇ ਹੁਣ ਉਹਨੂੰ ਵੀ ਦੋ ਕੁ ਸਾਲ ਹੋ ਚੁੱਕੇ ਨੇ, ਮਤਲਬ ਟਰੈਂਡਿੰਗ ਵਿੱਚ ਹਲੇ ਵੀ ਫਿਲਹਾਲ ਸਾਡਾ ਪੂਰਾ ਚੱਲ ਰਿਹਾ ਵਾ।
ਹੂੰ ਹੂੰ
ਆਪਣੇ ਤਰੀਕੇ ਦਾ ਇੱਕ ਬਰਗਰ, ਮਤਲਬ ਸਟੀਮ ਬਰਗਰ ਜਿਹਨੂੰ ਆਪਾਂ ਕਹਿੰਦੇ ਹਾਂ, ਜਿਵੇਂ ਮੋਮੋਸ ਸਟੀਮ ਹੁੰਦੇ ਨੇ, ਬਰਗਰ ਵੀ ਸਟੀਮ ਹੁੰਦੇ ਜੀ।
ਹੂੰ ਹੂੰ ਅੱਛਾ, ਇਹਦੇ ਵਿੱਚ ਖਾਸੀਅਤ ਕੀ ਹੈ? ਆਇਲ ਫ੍ਰੀ ਹੈ, ਤੇਲ ਫ੍ਰੀ ਹੈ, ਕੀ ਫ੍ਰੀ ਹੈ ਕਿ ਸਿਰਫ ਸਟੀਮ ਹੁੰਦਾ?
ਦੇਖੋ, ਟਿੱਕੀ ਤਾਂ ਡੈਫੀਨੇਟਲੀ ਉਹ ਆਇਲ ਤੋਂ ਬਿਨਾਂ ਫਰਾਈ ਹੋ ਹੀ ਨਹੀਂ ਸਕਦੀ। ਸਿਰਫ ਇੱਕ ਟਿੱਕੀ ਉਹਦੇ ਵਿੱਚ ਆਇਲੀ ਹੋਏਗੀ, ਮਤਲਬ ਫਰਾਈ ਹੋਏਗੀ।
ਹੂੰ, ਬਿਲਕੁਲ। ਹੂੰ
ਅਦਰਵਾਈਜ਼ ਜਿਹੜਾ ਬਾਕੀ ਬਰਗਰ ਆ, ਉਹ ਭਾਫ ਦੇ ਨਾਲ, ਸਟੀਮ ਦੇ ਨਾਲ ਪੱਕੇਗਾ।
ਇਸ ਤਰ੍ਹਾਂ।
ਠੀਕ ਹੈ, ਹੁਣ ਵੱਖਰਾ ਟੇਸਟ ਇਹ ਹੈ ਕਿ ਸਾਨੂੰ ਉਹਨਾਂ ਕੁ ਜਿੰਨਾ ਕੁ ਟਾਈਮ ਹੁਣ ਸਾਨੂੰ ਆਪਾਂ ਦੇ ਪਾਉਂਦੇ ਹਾਂ, ਉਹਦੇ ਅਕੋਰਡਿੰਗਲੀ ਅਸੀਂ ਹੁਣ ਇਹਦੇ ਵਿੱਚ ਵੱਖਰਾ ਯੂਜ਼ ਕੀਤਾ ਜੀ ਸੋਸਿਸ ਵਗੈਰਾ, ਮਤਲਬ ਹੈਗੀ ਰੈਡੀਮੇਡ ਨੇ, ਐਵੇਂ ਕਹਾਂ ਤੁਹਾਨੂੰ ਮੈਂ, ਪਰ ਇਹ ਹੈ ਕਿ ਇਹਦੇ ਵਿੱਚ ਇੱਕ ਟੇਸਟ ਹੁੰਦਾ ਨਾ, ਉਹ ਹਮੇਸ਼ਾ ਸੋਸ ਦਿੰਦੀ ਹੈ।
ਹੂੰ ਹੂੰ ਹੂੰ
ਔਰ ਬਾਕੀ ਟਿੱਕੀ ਆਪਣੀ ਮੇਕਿੰਗ ਹੁੰਦੀ ਹੈ। ਉਹ ਟਿੱਕੀ ਵੀ ਦੇਖੋ ਤੁਸੀਂ, ਨਹੀਂ ਤਾਂ ਅੱਜ ਕੱਲ੍ਹ ਲੋਕੀ ਕੀ ਨਾਮ ਜਿਹੜੀਆਂ ਫਰੋਜ਼ਨ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ, ਪਰ ਇਹ ਹੋਮਮੇਡ ਟਿੱਕੀ ਹੈ।
ਹੂੰ ਹੋਮਮੇਡ ਟਿੱਕੀ ਹੈ।
ਜੀ।
ਸੋ ਪਹੁੰਚ ਚੁੱਕੇ ਹਾਂ ਅਸੀਂ ਕੌਰ ਫੂਡ ਹੱਟ ਦੇ ਵਿੱਚ। ਸਭ ਤੋਂ ਪਹਿਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਸਭ ਤੋਂ ਪਹਿਲਾਂ ਇੱਕ ਗੱਲ ਦੱਸਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਭ ਤੋਂ ਪਹਿਲਾਂ ਕੌਰ ਫੂਡ ਹੱਟ ਕਿਉਂ ਰੱਖਿਆ ਗਿਆ ਨਾਮ ਦੁਕਾਨ ਦਾ, ਸਭ ਤੋਂ ਪਹਿਲਾਂ ਇਹ ਦੱਸੋ।
ਦੇਖੋ, ਪਹਿਲਾਂ ਜੋ ਮੈਂ ਸੋਚਿਆ ਸੀਗਾ ਨਾਮ, ਉਹ ਸੀਗਾ ਦਾ ਮੂਨ ਲਾਈਟ ਸਟਾਰਟਿੰਗ ਦੇ ਵਿੱਚ।
ਹਾਂ, ਨੰਬਰ। ਹੂੰ
ਅਤੇ ਫਿਰ ਵਾਈਫ ਦਾ ਆਇਆ ਕਿ ਯਾਰ ਸਿੰਘ ਵਾਲੇ ਅੱਗੇ ਜਾ ਰਹੇ ਹੈ ਨਾ, ਮਤਲਬ ਸਿੰਘ ਹਰ ਇੱਕ ਨਾਮ ਤੋਂ ਪਹਿਲਾਂ ਸਿੰਘ ਲੱਗ ਜਾਂਦਾ ਵਾ ਜਾਂ ਕੋਈ ਵੀ ਇੱਦਾਂ ਨਾ, ਅਤੇ ਕੌਰ ਦਾ ਕਿਤੇ ਨਾਮ ਹੀ ਨਹੀਂ ਆਉਂਦਾ, ਅਤੇ ਮੈਂ ਕੌਰ ਫੂਡ ਹੱਟ ਨਾਮ ਰੱਖਣਾ ਵਾ।
ਹੂੰ ਹੂੰ
ਅਤੇ ਫਿਰ ਮੈਨੂੰ ਕਿਹਾ ਚੱਲ ਠੀਕ ਹੈ, ਹੁਣ ਆਪਾਂ ਫੀਮੇਲ ਨੂੰ ਮੂਹਰੇ ਕਰ ਦਿੰਦੇ ਹਾਂ, ਕੌਰ ਫੂਡ ਰੱਖ ਲੈਂਦੇ ਹਾਂ।
ਹੂੰ ਹੂੰ ਮਤਲਬ ਓਨਰ ਉਹ ਹੋ ਗਏ।
ਅਤੇ ਨਾਲ ਮੇਨ ਉਹੀ ਨੇ ਜੀ।
ਅੱਛਾ, ਓਨਰ ਹੋ ਗਏ, ਤੁਸੀਂ ਐਜ਼ ਅ ਵਰਕਰ EMPLOYE ਕੰਮ ਕਰ ਰਹੇ ਹੋ।
ਹਾਂਜੀ ਹਾਂਜੀ, ਬਸ ਬੰਦਾ ਵਰਕਰ ਹੀ ਹੁੰਦਾ ਜੀ।
ਘਰੇ ਵੀ ਤੇ ਬਾਹਰ ਵੀ?
ਨਹੀਂ ਨਹੀਂ, ਦੇਖੋ ਘਰੇ ਇੰਨੇ ਸਾਂਭਣਾ ਵਾ, ਬਾਹਰ ਮੈਂ ਸਾਂਭਣਾ ਵਾ, ਇੱਥੇ ਦੋਨਾਂ ਨੇ ਸਾਂਭਣਾ ਵਾ ਜੀ।
ਹੂੰ ਚੱਲਦੀ ਤਾਂ ਕਰਦੀ ਨਾ,
ਹਾਂਜੀ, ਮੇਨ ਤਾਂ ਦੇਖੋ ਜੀ ਵਿਆਹ ਤੋਂ ਬਾਅਦ ਇਹੀ ਚੱਲਦੀ ਇਹਨਾਂ ਦੀ ਜੀ।
ਹੈਨਾ? ਚਲੋ, ਗੱਲਬਾਤ ਕਰਦੇ ਹਾਂ। ਕੀ ਬਣਾ ਰਹੇ ਹੋ ਅੱਜ, ਕੀ ਖਾਸੀਅਤ, ਸਪੈਸ਼ਲ ਕੀ ਬਣਾ ਰਹੇ ਹੋ ਅੱਜ?
ਦੇਖੋ, ਪਹਿਲਾਂ ਸਟਾਰਟਿੰਗ ਦੇ ਵਿੱਚ ਸਾਡਾ ਕੁਰਕੁਰੇ ਬਰਗਰ ਵਾਇਰਲ ਹੋਇਆ ਸੀਗਾ।
ਹੂੰ ਹੂੰ
ਉਹ ਸੀਗਾ ਫਰਾਈ ਬਰਗਰ, ਮਤਲਬ ਅਲਟੀਮੇਟਲੀ ਤਵੇ ਵਾਲੇ ਬਰਗਰ ਲੋਕਾਂ ਨੇ ਬਹੁਤ ਖਾਧੇ, ਨਿਊਡਲ ਬਰਗਰ ਵੀ ਖਾਧੇ।
ਹੂੰ
ਜਦੋਂ ਕੁਰਕੁਰੇ ਬਰਗਰ ਆਇਆ, ਲੋਕਾਂ 'ਚ ਬਹੁਤ ਕਰੇਜ਼ ਆਇਆ ਕਿ ਯਾਰ ਇੱਕ ਫਰਾਈ ਬਰਗਰ ਦੇਖੀਏ ਜਾ ਕੇ। ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ that time.
ਹੂੰ
ਅਤੇ ਹੁਣ ਉਹਨੂੰ ਵੀ ਦੋ ਕੁ ਸਾਲ ਹੋ ਚੁੱਕੇ ਨੇ, ਮਤਲਬ ਟਰੈਂਡਿੰਗ ਵਿੱਚ ਹਲੇ ਵੀ ਫਿਲਹਾਲ ਸਾਡਾ ਪੂਰਾ ਚੱਲ ਰਿਹਾ ਵਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਹੁਣ ਫਰਾਈ ਦੇ ਨਾਲ ਨਾਲ ਥੋੜ੍ਹਾ ਜਿਹਾ ਅਸੀਂ ਗਏ ਸੀ ਸ਼ਿਮਲੇ ਘੁੰਮਣ ਵਾਸਤੇ, ਅਤੇ ਉੱਥੇ ਹੁਣ ਜਦੋਂ ਆਪਾਂ ਨਵੀਂ ਚੀਜ਼ 'ਤੇ ਜਾਂਦੇ ਹਾਂ ਨਾ, ਜਦੋਂ ਆਪਣੇ ਮਾਇੰਡ ਦੇ ਵਿੱਚ ਕੁਝ ਕਰਨ ਦੀ ਇੱਛਾ ਹੋਵੇ ਤਾਂ ਬੰਦਾ ਆਈਡੀਆ ਲੈਂਦਾ ਹੀ ਰਹਿੰਦਾ ਕੁਛ ਨਾ ਕੁਛ।
ਹੂੰ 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 ਬਿਲਕੁਲ।
ਅਤੇ that time ਅਸੀਂ ਉੱਥੇ ਇੱਕ ਟਰਾਈ ਕੀਤਾ, ਉਹਨਾਂ ਦਾ ਆਪਣਾ ਕੰਸੈਪਟ ਸੀਗਾ, ਅਤੇ ਫਿਰ ਅਸੀਂ ਇੱਥੇ ਆ ਕੇ ਉਸ ਕੰਟੈਪਸ ਨੂੰ ਆਪਣਾ ਕੰਸੈਪਟ ਨੂੰ ਅਸੀਂ ਦੁਬਾਰਾ ਉਹਨੂੰ ਇਹ 'ਚ ਲਿਆ ਕੇ ਆਪਣੇ ਤਰੀਕੇ ਦਾ ਇੱਕ ਬਰਗਰ, ਮਤਲਬ ਸਟੀਮ ਬਰਗਰ ਜਿਹਨੂੰ ਆਪਾਂ ਕਹਿੰਦੇ ਹਾਂ, ਜਿਵੇਂ ਮੋਮੋਸ ਸਟੀਮ ਹੁੰਦੇ ਨੇ, ਬਰਗਰ ਵੀ ਸਟੀਮ ਹੁੰਦੇ ਜੀ।
ਹੂੰ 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 ਅੱਛਾ, ਇਹਦੇ ਵਿੱਚ ਖਾਸੀਅਤ ਕੀ ਹੈ?
ਆਇਲ ਫ੍ਰੀ ਹੈ, ਤੇਲ ਫ੍ਰੀ ਹੈ, ਕੀ ਫ੍ਰੀ ਹੈ ਕਿ ਸਿਰਫ ਸਟੀਮ ਹੁੰਦਾ?
ਦੇਖੋ, ਟਿੱਕੀ ਤਾਂ ਡੈਫੀਨੇਟਲੀ ਉਹ ਆਇਲ ਤੋਂ ਬਿਨਾਂ ਫਰਾਈ ਹੋ ਹੀ ਨਹੀਂ ਸਕਦੀ।
ਬਿਲਕੁਲ।
ਸਿਰਫ ਇੱਕ ਟਿੱਕੀ ਉਹਦੇ ਵਿੱਚ ਆਇਲੀ ਹੋਏਗੀ, ਮਤਲਬ ਫਰਾਈ ਹੋਏਗੀ। ਅਦਰਵਾਈਜ਼ ਜਿਹੜਾ ਬਾਕੀ ਬਰਗਰ ਆ ਉਹ ਭਾਫ ਦੇ ਨਾਲ, ਸਟੀਮ ਦੇ ਨਾਲ ਪੱਕੇਗਾ।
ਕਿਸ ਤਰ੍ਹਾਂ ਤਿਆਰ ਹੁੰਦਾ, ਥੋੜਾ ਦੱਸੋਗੇ? ਮੈਡਮ ਤਿਆਰ ਕਰ ਰਹੇ, ਮੈਡਮ ਤੁਸੀਂ ਬਰਗਰ ਤਿਆਰ ਕਰ ਰਹੇ ਹੋ?
ਹਾਂਜੀ।
ਹਾਂਜੀ, ਤੁਸੀਂ ਲਓ, ਤੁਹਾਨੂੰ ਆਉਂਦਾ ਹੈ।
ਹੂੰ
ਦੇਖੋ, ਇਹ ਤੋਂ ਪਹਿਲਾਂ ਆਪਾਂ ਬੇਬਾ ਦੇ ਸੋਸਿਸ ਤੇ ਯੂਜ਼ ਕਰਦੇ ਹਾਂ।
ਹੂੰ
ਔਰ ਜਿਹੜਾ ਸਾਡਾ ਕੁਰਕੁਰੇ ਬਰਗਰ ਸੀਗਾ, ਉਹਦੇ ਵਿੱਚ ਵੱਖਰੀਆਂ ਸੋਸਿਸ ਨੇ, ਔਰ ਜਿਹੜਾ ਸਾਡਾ ਸਟੀਮ ਬਰਗਰ ਉਹਦੇ 'ਚ ਵੱਖਰੀਆਂ ਸੋਸਿਸ ਨੇ ਜੀ।
ਹੂੰ ਹੂੰ
ਔਰ ਅਲਟੀਮੇਟਲੀ ਇਹਦੇ ਵਿੱਚ ਸੋਸਿਸ ਪਹਿਲਾਂ ਯੂਜ਼ ਹੋਣਗੀਆਂ।
ਅੱਛਾ, ਇਹ ਸੌਸ ਕਿਹੜੀ ਹੈ ਇਹ?
ਇਹ ਬੀਬਾ ਦੀ ਸੋਸ ਹੈ ਜੀ।
ਕਿਹੜੀ ਹੈ, ਕਿਹੜੀ ਹੈ ਇਹ?
ਇਹ ਚਪੋਟਲੇ ਹੈ ਜੀ।
ਚਪੋਟਲੇ ਹੈ।
ਜੀ।
ਹੂੰ। ਅੱਛਾ, ਕੁਝ ਖਾਸ ਸੌਸਸ ਵੀ ਹੁੰਦੀਆਂ ਨੇ ਜਿਹੜੀਆਂ ਸਿਰਫ ਤੁਹਾਡੇ ਵੱਲੋਂ ਯੂਜ਼ ਕੀਤੀਆਂ ਜਾਂਦੀਆਂ ਕਿ ਆਮ ਜਿਹੜੀ ਹੁੰਦੀਆਂ ਨੇ, ਕੋਈ ਸਪੈਸ਼ਲ ਹੋਵੇ?
ਨਹੀਂ, ਦੇਖੋ, ਜਿਹੜੀ ਤੰਦੂਰੀ ਹੈ ਉਹ ਅਸੀਂ ਆਪ ਤਿਆਰ ਕਰਦੇ ਹਾਂ, ਜਦੋਂ ਸਟਾਰਟਿੰਗ 'ਚ ਕਰਦੇ ਸੀਗੇ।
ਹੂੰ
ਠੀਕ ਹੈ, ਹੁਣ ਵੱਖਰਾ ਟੇਸਟ ਇਹ ਹੈ ਕਿ ਸਾਨੂੰ ਉਹਨਾਂ ਕੁ ਜਿੰਨਾ ਕੁ ਟਾਈਮ ਹੁਣ ਸਾਨੂੰ ਆਪਾਂ ਦੇ ਪਾਉਂਦੇ ਹਾਂ, ਉਹਦੇ ਅਕੋਰਡਿੰਗਲੀ ਅਸੀਂ ਹੁਣ ਇਹਦੇ ਵਿੱਚ ਵੱਖਰਾ ਯੂਜ਼ ਕੀਤਾ ਜੀ ਸੋਸਿਸ ਵਗੈਰਾ।
ਹੂੰ ਹੂੰ
ਮਤਲਬ ਹੈਗੀ ਰੈਡੀਮੇਡ ਨੇ, ਐਵੇਂ ਕਹਾਂ ਤੁਹਾਨੂੰ ਮੈਂ, ਪਰ ਇਹ ਹੈ ਕਿ ਇਹਦੇ ਵਿੱਚ ਇੱਕ ਟੇਸਟ ਹੁੰਦਾ ਨਾ, ਉਹ ਹਮੇਸ਼ਾ ਸੋਸ ਦਿੰਦੀ ਹੈ।
ਹੂੰ
ਔਰ ਬਾਕੀ ਟਿੱਕੀ ਆਪਣੀ ਮੇਕਿੰਗ ਹੁੰਦੀ ਹੈ। ਉਹ ਟਿੱਕੀ ਵੀ ਦੇਖੋ ਤੁਸੀਂ, ਨਹੀਂ ਤਾਂ ਅੱਜ ਕੱਲ੍ਹ ਲੋਕੀ ਕੀ ਨਾਮ ਜਿਹੜੀਆਂ ਫਰੋਜ਼ਨ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ, ਪਰ ਇਹ ਹੋਮਮੇਡ ਟਿੱਕੀ ਹੈ।
ਹੂੰ ਹੂੰ ਹੋਮਮੇਡ ਟਿੱਕੀ ਹੈ ਇਹ।
ਜੀ।
ਇਹ ਟਿੱਕੀ ਸਾਰੀ ਘਰੇ ਬਣਦੀ ਹੈ।
ਹਾਂਜੀ ਸਰ।
ਅੱਛਾ, ਇੱਕ ਗੱਲ ਹੋਰ ਮੈਂ ਦੇਖੀ ਹੈ, ਚੱਕ ਸਕਦਾ?
ਜੀ ਪਲੀਜ਼।
ਅੱਛਾ, ਇਹ ਟਿੱਕੀ ਹੈ, ਟਿੱਕੀ ਤੇਲ ਦੇਖੋ, ਬਿਲਕੁਲ ਕਰੰਚੀ ਵੀ ਟਿੱਕੀ ਹੈ ਇਹ, ਕਰੰਚੀ ਟਿੱਕੀ ਹੈ ਇਹ। ਉਹ ਨਹੀਂ ਹੈਗੀ ਜੀ ਆਲੂ ਜਿਵੇਂ ਖਿੱਲਰ ਜਾਂਦਾ ਹੁੰਦਾ ਜਿਵੇਂ, ਹਨਾ ਭਾਜੀ? ਬਿਲਕੁਲ ਗੋਲ ਉਹ ਚੀਜ਼ ਹੈ।
ਹਾਂਜੀ, ਉਹ ਨਹੀਂ ਹੈ ਜੀ, ਉਹ ਨਹੀਂ ਹੈ।
ਇਹ ਕਟਿੰਗ ਵੀ ਬਿਲਕੁਲ ਪੂਰੀ ਗੋਲ ਕੀਤੀ ਹੋਈ ਹੈ ਇਹ।
ਜੀ, ਇਹ ਤੇ ਹੁਣ ਤਰੀਕਾ ਬੰਦਾ ਕੋਈ ਨਾ ਕੋਈ ਲੱਭ ਹੀ ਲੈਂਦਾ ਜੀ ਉਹਨੂੰ ਕਰਨ ਵਾਸਤੇ।
ਹੂੰ ਹੂੰ ਕਿਵੇਂ ਕੀ ਇਹਦਾ ਤਰੀਕਾ, ਟਿੱਕੀ ਦਾ ਤਰੀਕਾ ਕਿਵੇਂ ਆ ਇਹ?
ਦੇਖੋ, ਟਿੱਕੀ ਜਿਹੜੀ ਹੈ ਨਾ, ਇਹਦੀ ਜਿਹੜੀ ਕਟਿੰਗ ਹੁੰਦੀ ਹੈ ਉਹ ਵੱਡਾ ਗਲਾਸ ਹੁੰਦੇ ਨੇ, ਉਹਨਾਂ ਕਟਿੰਗ ਹੁੰਦੀ ਹੈ।
ਗਲਾਸ ਨਾਲ ਟਿੱਕੀ।
ਹਾਂਜੀ, ਕਈ ਕੜੇ ਨਾਲ ਵੀ ਕਰਦੇ ਨੇ, ਹੈ ਨਾ, ਜੋ ਗੁਲਾਈ ਹੁੰਦੀ ਹੈ, ਮੇਨ ਤਾਂ ਸ਼ੇਪ ਹੈ।
ਹੂੰ ਹੂੰ
ਅਤੇ ਹੁਣ ਅਸੀਂ ਜਿਹੜਾ ਸਾਡੇ ਕੋਲ ਗਲਾਸ ਹੁੰਦਾ ਵੱਡਾ, ਉਹਨਾਂ ਕਟਿੰਗ ਕਰਦੇ ਹਾਂ ਅਸੀਂ।
ਹੂੰ ਅੱਛਾ, ਜਿਹੜੇ ਇਹ ਮਸਾਲੇ ਨੇ, ਮਸਾਲੇ ਤੁਹਾਡੇ ਆਪਣੇ ਤਿਆਰ ਕੀਤੇ ਹੋਏ ਜਾਂ ਬਾਹਰੋਂ ਲਿਆਉਂਦੇ ਹੋ ਤੁਸੀਂ?
ਨਹੀਂ, ਦੇਖੋ, ਜਿਹੜੇ ਮਸਾਲੇ ਨੇ ਆਲਰੇਡੀ ਲੋਕ ਕਹਿੰਦੇ ਤਾਂ ਬਹੁਤ ਕੁਛ ਨੇ ਕਿ ਅਸੀਂ ਆਪ ਤਿਆਰ ਕਰਦੇ ਹਾਂ, ਪਰ ਸਾਡਾ ਜਿਹੜਾ ਵਾ ਮਸਾਲੇ ਮਿਕਸ ਹੁੰਦੇ ਨੇ, ਮਤਲਬ ਰੈਡੀਮੇਡ ਵੀ ਔਰ ਆਪਣੇ ਪਾ ਕੇ ਉਹਨੂੰ ਥੋੜ੍ਹਾ ਬਹੁਤ ਤਿਆਰ ਕਰ ਦਿੰਦੇ ਹਾਂ, ਕਿਉਂਕਿ ਟੇਸਟ ਜਿਹੜਾ ਵਾ ਨਾ ਹਰੇਕ ਚੀਜ਼ ਵੱਖਰਾ ਹੋਏਗਾ, ਕਸਟਮਰ ਤਾਂ ਹੀ ਆਏਗਾ ਤੁਹਾਡੇ ਕੋਲ।
ਹੂੰ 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 ਅੱਛਾ, ਤੇ ਹੋਰ ਇਹ ਭਾਜੀ ਤਿਆਰ ਕਰ ਰਹੇ ਨੇ ਆਪਣੇ ਲਈ ਇਹ ਆਪਣਾ ਇਹ ਸਟੀਮ ਬਰਗਰ।
ਜੀ।
ਦੇਖਦੇ ਹਾਂ ਇਹ 'ਚ ਖਾਸੀਅਤ ਕੀ ਹੈ ਸਟੀਮ ਬਰਗਰ ਦੇ ਨਾਲ। ਜਿਹੜੇ ਆਮ ਬਰਗਰ ਹੁੰਦਾ ਆਇਲੀ ਹੁੰਦਾ ਵਾ ਤੇ ਸਟੀਮ ਹੁੰਦਾ, ਉਹ ਫਰਕ ਕੀ ਹੈ ਇਹ ਪੁੱਛਦਾ ਭਾਈ, ਆਇਲੀ ਤੇ ਸਟੀਮ ਦੇ ਦੋਨਾਂ 'ਚ ਫਰਕ ਕੀ ਹੋਊਗਾ?
ਦੇਖੋ, ਜਿਹੜਾ ਓਇਲੀ ਬਰਗਰ ਹੈ ਉਹ ਡੈਫੀਨੇਟਲੀ ਫਰਾਈ ਹੋਏਗਾ, ਉਹਦੇ ਵਿੱਚ ਸੇਮ ਇਹਦੀ ਕੋਟਿੰਗ ਹੁੰਦੀ ਹੈ ਔਰ ਫਰਾਈ ਹੁੰਦਾ ਵਾ। ਸਟੀਮ ਦੇ ਵਿੱਚ ਇਹ ਹੈ ਕਿ ਜਿਹੜੀ ਭਾਫ ਜਿਹੜੀ ਮੋਮੋਜ਼ ਨੂੰ ਸਟੀਮ ਕਰਦੀ ਹੈ, ਉਹਦੇ ਨਾਲ ਹੀ ਜਿਹੜਾ ਬਰਗਰ ਪ੍ਰੋਪਰ ਸਟੀਮ ਹੋ ਜਾਂਦਾ ਜੀ।
ਹੂੰ ਹੂੰ
ਔਰ ਇਹਦੇ ਵਿੱਚ ਸੈਲਡ ਪੈਣਗੀਆਂ।
ਹੂੰ
ਸੈਲਡ ਤੋਂ ਬਾਅਦ ਇਹਦੇ ਵਿੱਚ ਆਪਣਾ ਜਾਂਦਾ ਜੀ ਅਮੂਲ ਚੀਜ਼।
ਹੂੰ।
ਇਹ ਸਾਡਾ ਕੁਰਕੁਰੇ ਬਰਗਰ 'ਚ ਵੀ ਪੈਂਦਾ ਇਹ ਜੀ ਤੇ ਇਹਦੇ ਵਿੱਚ ਇਹੀ ਚੀਜ਼ ਪੈਂਦੀ ਹੈ ਜੀ।
ਹੂੰ। ਸਟੀਮ 'ਚ ਵੀ ਹੁੰਦਾ ਵਾ।
ਜੀ ਜੀ।
ਹੂੰ।
ਉਸ ਤੋਂ ਬਾਅਦ ਆਪਣੀ ਆਉਂਦੀ ਸੀਜ਼ਨਿੰਗ।
ਹੂੰ।
ਸੀਜ਼ਨਿੰਗ ਤੋਂ ਬਾਅਦ ਆਪਣੀ ਪੈਂਦੀ ਜੀ ਟਿੱਕੀ।
ਹੂੰ।